ਹੁਣੇ ਬੱਚੀ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ।
ਆਗਰਦੀਪ ਕੌਰ।
ਕਾਂਗਰ, ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਜੇ ਕੌਣ ਆਏ ਨੇ?
ਸਾਰੀ ਟੀਮ ਲਈ thank you ਕਰਨਾ ਚਾਹੁੰਦੀ, ਬਹੁਤ ਵੱਡਾ ਧੰਨਵਾਦ ਕਰਨਾ ਚਾਹੁੰਦੀ ਕਿ ਰੱਬ ਇਹਨਾਂ ਦਾ ਭਲਾ ਕਰੇ। ਆ ਬਹੁਤ ਵਧੀਆ ਟੀਮ ਹੈ। ਇਹਨਾਂ ਨੇ ਹਰ ਮੁਸ਼ਕਿਲ ਘੜੀ 'ਚ ਸਾਡਾ ਸਾਥ ਦਿੱਤਾ ਹੈ ਤੇ ਹੁਣ ਮੈਂ ਜੇ ਉਹ ਵੱਡੀ ਹੋਊਂਗੀ, ਮੈਂ ਇਹਨਾਂ ਨੂੰ ਇੱਥੇ ਹੀ ਮਿਲੂੰਗੀ। ਇੱਥੇ ਜਿੰਨੇ ਅੱਜ ਇਹਨਾਂ ਨੇ ਮੈਨੂੰ ਪੈਸੇ ਦਿੱਤੇ ਆ, ਓਨੇ ਮੈਂ ਇਹਨਾਂ ਨੂੰ ਪੈਸੇ ਅੱਜ ਦਊਂਗੀ। ਮਤਲਬ ਮਤਲਬ ਹੁਣ ਮੈਂ ਸਾਰੇ ਪੈਸੇ ਇਕੱਠੇ ਕਰੂੰਗੀ, ਫਿਰ ਮੈਂ ਇਹਨਾਂ ਨੂੰ ਦਊਂਗੀ।
ਬੇਟਾ, ਤੂੰ ਕੀ ਬਣਨਾ?
ਬੇਟਾ, ਕੀ ਕਰਨਾ ਚਾਹੁੰਦੇ, ਕੀ ਬਣਨਾ ਚਾਹੁੰਦੇ?
ਡਾਕਟਰ ਬਣਨਾ ਚਾਹੁੰਦੀ।
ਬਸ ਫੇਰ ਤੂੰ ਕਮਾ ਕੇ ਦਈ ਨਾ ਉਦੋਂ।
ਹਾਂ।
ਠੀਕ ਹੈ।
ਤੁਹਾਨੂੰ ਕਮਾ ਕੇ ਦਊਂਗੀ।
ਸ਼ਾਬਾਸ਼, ਪੜੋ ਦਿਲ ਲਾ ਕੇ, ਠੀਕ ਹੈ? ਉਹ ਤੇ ਮੈਂ ਮਿਲਦਾ ਰਹਾਂਗਾ। ਦਾ ਭਾਣਾ ਵਰਤਿਆ ਬੜਾ ਦੁਖਦਾਈ ਹੈ। ਹਸਬੈਂਡ ਵਾਈਫ ਸੀ ਜਿਹੜੇ ਕਿ ਮਾਨਸਾ ਸਾਈਡ ਸੁਨਾਮ ਤੋਂ ਸੀ, ਤੇ ਉਹਨਾਂ ਨੇ ਰੈਸਟੋਰੈਂਟ ਖੋਲ੍ਹਿਆ। ਉਹਨਾਂ ਦੀ ਕੋਸ਼ਿਸ਼ ਇਹ ਸੀ ਕਿ ਜਿੰਨੇ ਵੀ ਆਪਣੇ ਪੰਜਾਬੀ ਪੰਜਾਬ 'ਚ ਦੇ ਬੰਦੇ ਲਿਆ ਸਕਣ, ਉਹਨਾਂ ਨੇ ਉਸ ਢਾਬੇ ਵਿੱਚ ਜੌਬ ਦਿੱਤੀ ਸਾਰਿਆਂ ਨੂੰ। ਚਲੋ, ਗੈਸ ਲੀਕ ਕਰ ਗਈ ਕਿਉਂਕਿ ਸਰਦੀਆਂ ਮਾਈਨਸ ਪੰਦਰਾਂ ਉੱਥੇ ਟੈਂਪਰੇਚਰ ਸੀਗਾ ਤੇ ਬਾਰਾਂ ਲੋਕਾਂ ਦੀ ਡੈਥ ਹੋਈ, ਜਿਨ੍ਹਾਂ ਚੋਂ ਗਿਆਰਾਂ ਪੰਜਾਬ ਦੇ ਸੀ, ਇੱਕ ਉੱਥੋਂ ਦਾ ਲੋਕਲ ਬੰਦਾ ਸੀਗਾ। ਤੇ ਅੰਮ੍ਰਿਤਸਰ ਸਾਡੀ ਟੀਮ, ਖੇਰ ਸਾਹਿਬ ਸਾਡੇ ਪ੍ਰਧਾਨ ਖੜ੍ਹੇ ਨੇ ਨਾਲ। ਤੋ ਜਿੰਨੀਆਂ ਵੀ ਡੈੱਡ ਬੋਡੀਆਂ ਇੱਥੇ ਆਈਆਂ, ਤੋ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਗਿਆ। ਸਾਡੀਆਂ ਡਿਸਟ੍ਰਿਕਟ ਵਾਈਜ਼ ਸਾਡੀਆਂ ਟੀਮਾਂ ਗਈਆਂ ਜਿਨ੍ਹਾਂ ਨੇ ਜਾ ਕੇ ਉੱਥੇ ਸੰਸਕਾਰ ਕੀਤਾ। ਤੇ ਸਾਰਾ ਅਸੀਂ ਸਰਵੇ ਕੀਤਾ ਪੂਰਾ ਕਿ ਹਰ ਫੈਮਿਲੀ ਦੀ ਰਿਪੋਰਟ ਆ ਗਈ ਮੇਰੇ ਕੋਲ। ਜਿੱਥੇ ਜਿੱਥੇ ਲੋੜ ਸਮਝੀ ਗਈ, ਕਈ ਘਰ ਇਹੋ ਜਿਹੇ ਨੇ ਕਿ ਜਿਹਨਾਂ 'ਚ ਅ, ਛੱਤ ਵੀ ਹੈ ਨਹੀਂ ਉੱਤੇ ਇਹਨਾਂ ਦੇ, ਤੇ ਉਹਦੇ ਬਾਰੇ ਅਸੀਂ ਫੈਸਲਾ ਲਿਆ ਕਿ ਪੰਜ ਘਰ ਇਹੋ ਜਿਹੇ ਨੇ ਜਿਹੜੇ ਕਿ ਅਸੀਂ ਹੁਣ ਬਣਾ ਕੇ ਦਿਆਂਗੇ ਉਹਨਾਂ ਨੂੰ ਜਾਂ ਉਹਨਾਂ ਨੂੰ ਮੁਰ- ਮੁਰੰਮਤ ਕਰਕੇ ਦਿਆਂਗੇ ਜਿੱਥੇ ਲੋੜ ਸਮਝਾਂਗੇ। ਅੱਜ ਸੰਦੀਪ ਦੇ ਘਰ ਅਸੀਂ ਆਏ ਹਾਂ, ਉਹਦੀ ਮਿਸਿਸ ਦਾ ਬੇਟੀ ਛੋਟੀ ਇਹਦੀ ਸੱਤ ਸਾਲ ਦੀ, ਇਹ ਵੀ ਅੰਮ੍ਰਿਤਸਰ ਪੜ੍ਹ ਰਹੀ ਹੈ ਤੇ ਉਹਦੇ ਫਾਦਰ ਸਾਹਿਬ ਵੀ ਹੈ। ਬੜਾ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ ਅਸੀਂ ਕਿ ਬਹੁਤ ਮਾੜਾ ਹੋਇਆ, ਲੇਕਿਨ ਭਾਣਾ ਮੰਨਣਾ ਪੈਂਦਾ ਜੀ। ਤੇ ਟਰਸਟ ਵੱਲੋਂ ਅ, ਸਾਡੀਆਂ ਕਈ ਸਕੀਮਾਂ ਚੱਲਦੀਆਂ ਨੇ, ਸੋ ਉਹਦੇ ਤਹਿਤ ਜਿਸ ਤਰ੍ਹਾਂ ਬੱਚੀ ਸਾਡੀ ਹੁਣ ਕਰ ਰਹੀ ਹੈ, ਪੜ੍ਹ ਰਹੀ ਹੈ, ਅ, ਇਹਦੇ ਵਾਸਤੇ ਇੱਕ ਅਸੀਂ ਫਿਕਸ ਡਿਪੋਜ਼ਿਟ ਕਰਾਵਾਂਗੇ ਦੋ ਲੱਖ ਰੁਪਏ ਦਾ, ਜਿਹੜਾ ਕਿ ਇਹਦੇ ਮੈਰਿਜ ਦੇ ਕੰਮ ਆਏਗਾ। ਸੋ ਉਹਨੂੰ ਕੋਈ ਕਢਾ ਨਹੀਂ ਸਕੇਗਾ ਕੈਸ਼, ਲੇਕਿਨ ਇਹਦੇ ਨਾਂ ਤੇ ਐਫ ਡੀ ਆਰ ਹੋਏਗੀ ਜਿਹੜੀ ਕਿ ਅੱਗੇ ਵਧਦੀ ਜਾਏਗੀ। ਤੇ ਪੈਨਸ਼ਨ ਜਿਹੜੀ ਅਸੀਂ ਪੰਜ ਹਜ਼ਾਰ ਰੁਪਏ ਪੈਨਸ਼ਨ ਜਿਹੜੀ ਹੈ ਵਾਈਫ ਨੂੰ, ਉਹ ਵੀ ਟਰਸਟ ਵੱਲੋਂ ਲਾ ਰਹੇ ਹਾਂ। ਤੇ ਇੱਥੇ ਹੁਣ ਕੋਈ ਘਰ 'ਚ ਕੋਈ ਰਹਿ ਨਹੀਂ ਰਿਹਾ, ਲੇਕਿਨ ਜੇ ਅਗਰ ਰਹਿੰਦੇ ਨੇ ਇੱਥੇ ਆ ਕੇ ਤੇ ਫਿਰ ਘਰ ਦੀ ਜੋ ਮੁਰੰਮਤ ਹੋਣ ਵਾਲੀ ਅਸੀਂ ਉਹ ਵੀ ਨਾਲ ਦੀ ਨਾਲ ਅ, ਕਰਾਵਾਂਗੇ। ਇਸੇ ਤਰ੍ਹਾਂ ਬਾਕੀ ਜਿਹੜੀ ਫੈਮਿਲੀ ਹੈ ਉਹਨਾਂ ਨੂੰ ਵੀ ਅਸੀਂ ਜਾਵਾਂਗੇ, ਮੈਂ ਜ਼ਰੂਰ ਮਿਲਾਂਗਾ, ਜਾ ਕੇ ਹੌਸਲਾ ਦਿਆਂਗੇ ਘਰਦਿਆਂ ਨੂੰ ਤੇ ਜਿੰਨੀ ਕੁ ਅਸੀਂ ਕਰ ਸਕਾਂਗੇ ਮਦਦ, ਅਸੀਂ ਆਪਣੇ ਵੱਲੋਂ ਪੂਰੀ ਮਦਦ ਕਰਾਂਗੇ। ਇਹ ਬੱਚੀ ਹੈ ਔਰ ਇਹ ਜੋ ਉਹਨੇ ਲਫ਼ਜ਼ ਬੋਲੇ ਨੇ ਦਿਲੋਂ ਨਿਕਲੇ ਇਹਦੇ।
ਔਰ ਮੇਰੇ ਵੀ ਅੱਖਾਂ 'ਚ ਪਾਣੀ ਆ ਗਿਆ ਇਸ ਕਰਕੇ ਕਿ ਕਹਿੰਦੀ, ਮੈਂ ਜੋ ਤੁਸੀਂ ਪੈਸੇ ਮੈਨੂੰ ਦਿੱਤੇ ਨੇ, ਮੈਂ ਜੋੜ ਜੋੜ ਕੇ ਵੱਡੀ ਹੋ ਕੇ ਕਰਕੇ ਮੈਂ ਤੁਹਾਡੇ ਪੈਸੇ ਵਾਪਸ ਕਰਾਂਗੀ, ਲੇਕਿਨ ਮੈਂ ਡਾਕਟਰ ਬਣਨਾ ਚਾਹੁੰਦੀ ਹਾਂ। ਸੋ ਇਸ ਕਰਕੇ ਮੈਂ ਇਸ ਬੱਚੀ ਨੂੰ ਅੱਜ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਅਡਾਪਟ ਕਰ ਰਿਹਾ। ਇਹ ਡਾਕਟਰ ਬਣੇ, ਇੰਜੀਨੀਅਰ ਬਣੇ, ਪਾਇਲਟ ਬਣੇ ਜਾਂ ਜੋ ਵੀ ਬਣਨਾ ਚਾਹੇਗੀ, ਟਰਸਟ ਇਹਦਾ ਪੂਰਾ ਖਰਚਾ ਜਿਹੜਾ ਉਹ ਉਠਾਏਗਾ ਇਹਦਾ। ਅੱਜ ਤੋਂ ਬੱਚੀ ਸਾਡੀ ਹੈ, ਠੀਕ ਹੈ।
ਠੀਕ ਹੈ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਬਾਂਹ ਫੜੀ ਅਤੇ ਜਿਨ੍ਹਾਂ ਨੇ ਸਾਡੇ ਬਾਰੇ ਕੁਝ ਸੋਚਿਆ। ਬਾਕੀ ਕੋਈ ਸੰਸਥਾ, ਕੋਈ ਸਾਡੇ ਕੋਲ ਲੀਡਰ, ਕੋਈ ਸਿਆਸੀ ਕੁਛ ਨਹੀਂ ਆਏ ਸਿਵਾਏ ਇਹਨਾਂ ਤੋਂ, ਸਰਬੱਤ ਭਲਾ ਵਾਲਿਆਂ ਤੋਂ। ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਲੋ ਸਾਡੀ ਰੋਜ਼ੀ ਰੋਟੀ ਦਾ ਵੀ ਇਹਨਾਂ ਨੇ ਸੋਚਿਆ, ਮੇਰੇ ਬੱਚੇ ਬਾਰੇ ਵੀ, ਅਤੇ ਮੈਨੂੰ ਮੈਂ ਇਸ ਬਸ ਇੰਨਾ ਹੀ ਧੰਨਵਾਦ ਕਰੂੰਗੀ, ਜ਼ਿਆਦਾ ਨਹੀਂ ਮੈਂ ਕਹਿ ਸਕੂੰਗੀ ਕੁਛ ਵੀ।
ਦੋ ਸਾਲ ਤੋਂ ਤਕਰੀਬਨ ਬਾਹਰ ਹੀ ਵਿਦੇਸ਼ ਵਿੱਚ ਗਿਆ ਸੀ। ਉਹਨਾਂ ਦੀ ਮੌਤ ਹੋਣ ਕਰਕੇ ਸਰਬੱਤ ਖਾਲਸਾ ਟਰਸਟ ਚੈਰੀਟੇਬਲ ਵਾਲਿਆਂ ਨੇ ਮੇਰੀ ਬਹੁਤ ਮਦਦ ਕੀਤੀ ਆ। ਮੈਂ ਤਹਿ ਦਿਲੋਂ ਸਰਬੱਤ ਟੈਰੀ ਚੈਰੀਟੇਬਲ ਟਰਸਟ ਭਲਾ ਅਤੇ ਓਬਰਾਏ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਭਰੋਸਾ ਦਿੱਤਾ, ਵਿਸ਼ਵਾਸ ਦਿਵਾਇਆ ਕਿ ਅਸੀਂ ਇਸ ਦੁੱਖ ਦੀ ਘੜੀ ਵਿੱਚ ਜਿੰਨਾ ਵੀ ਹੋ ਸਕਿਆ ਅਸੀਂ ਤੁਹਾਡੀ ਮਦਦ ਕਰਾਂਗੇ। ਮੈਂ ਪ੍ਰਸ਼ਾਸਨ ਕੋਲ ਵੀ, ਸਰਕਾਰ ਕੋਲ ਵੀ ਮੰਗ ਕਰਦਾ ਵੀ ਸਾਡੀ ਜਿਹੜੀ ਆ ਵੀ ਘਰ ਦੀ ਹਾਲਤ ਵੇਖ ਕੇ, ਪਰਿਵਾਰ ਦੀ ਹਾਲਤ ਵੇਖ ਕੇ ਮੇਰੀ ਬੇਟੀ ਨੂੰ ਨੌਕਰੀ ਦਿੱਤੀ ਜਾਵੇ, ਜੋ ਕਿ ਇਹਨਾਂ ਦਾ ਜੀਵਨ ਸੌਖਾ ਬਤੀਤ ਹੋ ਸਕੇ।
ਜਿਹੜੇ ਤੁਹਾਡੇ ਬੇਟੇ ਦੀ ਡੈੱਡ ਬੋਡੀ ਕਿਹਨਾਂ ਇਹਨਾਂ ਵੱਲੋਂ ਮੰਗਾਈ ਹੈ?
ਇਹ ਬੇਟਾ, ਇਹ ਮੇਰੇ ਬੇਟੇ ਦੀ ਜਿਹੜੀ ਆ ਡੈੱਡ ਬੋਡੀ ਆ, ਸਰਬੱਤ ਖਾਲਸਾ ਟਰਸਟ ਚੈਰੀਟੇਬਲ ਓਬਰਾਏ ਸਾਹਿਬ ਦੇ ਸਦਕਾ ਅਸੀਂ ਲੈ ਸਕੇ। ਅਸੀਂ ਤੇ ਗਰੀਬ ਪਰਿਵਾਰ ਹੀ, ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਨੂੰ ਪਾਲਿਆ। ਅਸੀਂ ਕਿਸੇ ਹਾਲਤ ਵਿੱਚ ਵੀ ਉਹਨਾਂ ਦੀ ਬੋਡੀ ਨੂੰ ਮੰਗਾ ਨਹੀਂ ਸਕਦੇ। ਓਬਰਾਏ ਸਾਹਿਬ ਦੇ ਸਦਕਾ ਜੋ ਇਹਨਾਂ ਨੇ ਉਪਰਾਲਾ ਟਰਸਟ ਨੇ ਕੀਤਾ, ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਕੇ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ? ਮਤਲਬ ਇਹਨਾਂ
ਕੋਈ ਸਾਡੇ ਇੱਥੋਂ ਤੱਕ ਐਮ ਸੀ ਤੱਕ ਵੀ ਕੋਈ ਸਾਡੇ ਘਰ ਦੇ ਵਿੱਚ ਨਹੀਂ ਆਇਆ, ਨਾ ਕੋਈ ਸਰਕਾਰੀ ਅਧਿਕਾਰੀ, ਨਾ ਕੋਈ ਸਿਆਸੀ ਪਾਰਟੀ ਦਾ ਲੀਡਰ ਸਾਡੇ ਘਰ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ।